ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਪੁੱਤ ਕੈਨੇਡਾ ਤੋਂ ਪੰਜਾਂ ਸਾਲਾਂ ਬਾਅਦ ਆਪਣੇ ਘਰ ਆਉਂਦਾ ਤਾਂ ਪੁੱਤ ਦਾ ਦੋਸਤ ਬਣ ਕੇ ਮਾਂ ਨਾਲ ਗੱਲਾਂ ਕਰਦਾ ਰਹਿੰਦਾ ਹੈ, ਤੇ ਜਦੋਂ ਅਚਾਨਕ ਪੁੱਤ ਨੇ ਸਿਰ ਤੋਂ ਪਗੜੀ ਅਤੇ ਮੂੰਹ ਤੋਂ ਰੁਮਾਲ ਲਾਹਿਆ ਤਾਂ ਬੇਬੇ ਸ਼ੌਕ ਹੋ ਗਈ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਹੋਰ ਘਰ ਠੀਕ ਠਾਕ ਸਹੀ ਸਾਰੇ? ਠੰਡ ਬਹੁਤ ਹੋ ਗਈ ਜੀ।
ਹੋਰ ਗੁਰਿੰਦਰ ਠੀਕ ਆ ਬਾਹਰ?
ਹਾਂ ਹਾਂ, ਵਧੀਆ ਜੀ।
ਮੈਰਿਜ ਹੈ ਕਿਹਦੀ ਆ?
ਮੇਰੀ ਹੈ ਜੀ।
ਇਹਦੀ ਮੈਰਿਜ ਆ।
ਠੀਕ ਆ, ਠੀਕ ਆ।
ਮੂੰਹ ਖੋਲ ਹੁਣ, ਸਾਨੂੰ ਪਤਾ ਲੱਗਾ ਮੂੰਹ ਲਾ ਲਓ ਹੁਣ, ਮੂੰਹ ਲਾ ਲਾਇਆ ਸੱਚ।
ਤੇਰੇ ਪੈਰਾਂ ਪਿੱਛੇ ਕਰਕੇ ਕਮਾਈਆਂ ਮੁੜਿਆ, ਪੈਰਾਂ ਪਿੱਛੇ ਕਰਕੇ ਕਮਾਈਆਂ ਮੁੜਿਆ, ਦੁੱਖ ਜ਼ਿੰਦਗੀ ਦੇ ਤੇਰੇ ਮੈਂ ਹਰਾਉਣਿਆ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ ਪਲਕਾਂ ਨੂੰ।